ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕੀ ਹਾਲ ਚਾਲ ਨੇ ਜੀ? ਪਹੁੰਚੇ ਹਾਂ ਜੀ ਅੱਜ ਆਪਾਂ ਪੰਜਾਬੀ ਖੇਡ ਮੇਲੇ ਤੇ। ਦੂਜਾ ਦਿਨ ਆ ਜੀ ਖੇਡ ਮੇਲੇ ਦਾ ਅੱਜ। ਪਹਿਲੇ ਦਿਨ ਰੁਝੇਵਿਆਂ ਕਰਕੇ ਨਹੀਂ ਆਇਆ ਗਿਆ ਜੀ, ਦੂਜੇ ਦਿਨ ਫੇਰ ਕੁਛ ਸਕੈਜੂਲ ਨਿਕਲ ਆਇਆ ਸੀ। ਸੋ ਜਿੰਨਾ ਕੁ ਟਾਈਮ ਬਚਿਆ ਜੀ ਪਹੁੰਚੇ ਆਂਗੇ ਪੰਜਾਬੀ ਖੇਡ ਮੇਲਾ ਕੈਂਬਰਿਜ। ਹਾਂਜੀ, ਸੋ ਅੱਜ ਦੂਜਾ ਤੇ ਆਖਰੀ ਦਿਨ ਆ। ਤੁਸੀਂ ਦੇਖ ਕੇ ਅੰਦਾਜ਼ਾ ਨਹੀਂ ਲਾ ਸਕਦੇ ਵੀ ਇਹ ਪੰਜਾਬ 'ਚ ਖੇਡ ਮੇਲਾ ਹੋ ਰਿਹਾ ਜਾਂ ਬਾਹਰ ਖੇਡ ਮੇਲਾ ਹੋ ਰਿਹਾ। ਇਕੱਠ ਵੀ ਕਾਫੀ ਹੈਗਾ। ਇਹ ਤਕਰੀਬਨ ਨਾ ਰਿਵਰ ਸਾਈਡ ਪਾਰਕ ਤੋਂ ਆਪਾਂ ਨੂੰ ਰੋਡ ਜਾਂਦਾ ਰੋਜਰ ਫੀਲਡ ਕੰਨੀ, ਜਿੱਥੇ ਕਾਫੀ ਮੈਦਾਨ ਨੇ ਖੇਡਾਂ ਦੇ। ਦੇਖ ਸਕਦੇ ਹੋ ਵੀ ਕਾਫੀ ਮੈਦਾਨ ਨੇ ਇੱਥੇ, ਵਾਲੀਬਾਲ ਦੇ ਮੈਦਾਨ ਨੇ, ਫੁੱਟਬਾਲ ਦੇ ਮੈਦਾਨ ਨੇ, ਜਾਂ ਇਹਨਾਂ ਦੀ ਜਿਹੜੀ ਫੁੱਟਬਾਲ ਆ ਉਹਨਾਂ ਦੇ ਮੈਦਾਨ ਨੇ। ਸੋ ਤੁਹਾਨੂੰ ਦਿਖਾਉਣੇ ਆ ਜੀ। ਸੋ ਕਾਫੀ ਕੁਝ ਚੱਲ ਰਿਹਾ ਹੈਗਾ, ਆਜੋ।
ਖੱਬੇ ਪਾਸੇ ਭਾਵ ਸਟੇਜ ਦੇ ਲੈਫਟ ਸਾਈਡ ਜਿਹੜੇ ਹੈਗੇ ਨਾਰੀ ਸ਼ਕਤੀ ਤੇ ਸੱਜੇ ਪਾਸੇ ਕੈਂਬਰਿਜ ਗਰਲਜ਼।
ਦੇਖ ਲਓ ਜੀ, ਖੇਡ ਮੇਲਾ ਚੱਲ ਰਿਹਾ।
ਸੋ ਇਸ ਪਾਸੇ ਕੈਂਬਰਿਜ, ਮੇਰੇ ਰਾਈਟ ਸਾਈਡ ਤੇ ਕੈਂਬਰਿਜ ਗਰਲਜ਼ ਤੇ ਲੈਫਟ ਸਾਈਡ ਨਾਰੀ ਸ਼ਕਤੀ।
ਲਓ ਜੀ। ਇੱਧਰ ਬੱਚਿਆਂ ਦਾ ਚੱਲ ਰਿਹਾ ਜੀ ਪਰਲੇ ਪਾਸੇ।
ਚੱਲ ਤੂੰ ਆ ਜਾ ਅੱਗੇ। ਇੱਥੋਂ, ਇੱਥੇ।
ਲਓ ਜੀ।
ਕੋਈ ਨਹੀਂ, ਵਿੱਚ ਛੱਡ ਦਿਓ।
ਜਵਾਕਾਂ ਦਾ ਰੱਸਾ ਕੱਸ਼ੀ ਦਾ ਮੁਕਾਬਲਾ ਚੱਲ ਰਿਹਾ ਜੀ।
ਇਹ ਤਾਂ ਇੱਕ ਪਾਸੇ ਨੂੰ ਤੁਰੇ ਜਾਂਦੇ ਨੇ ਵਿਚਾਰੇ।
ਸੋ ਪਿੱਛੇ ਦੇਖਦਾ ਨਹੀਂ, ਜੇ ਬੈਠ ਕੇ ਦੇਖ ਸਕਦੇ ਤਾਂ ਆਪਾਂ ਬੈਠ ਕੇ ਦੇਖ।
ਬਾਈ ਹੋਣਾਂ ਨੇ ਬਦਾਮ ਮਿਲਕ ਲਾਇਆ ਹੋਇਆ। ਕਿਹੜੇ ਵੀਰੇ, ਕਿਹੜੀ ਕੰਪਨੀ ਆ ਆਪਣੀ?
Sky trans truck and trailer repair ਜੀ।
ਸੋ ਹੁਣ ਜਿਹੜੇ ਹੈਗੇ ਆ
ਇਹ ਸਕਾਈ ਟਰਾਂਸ ਵਾਲੇ ਬਾਈ ਹੋਣਾਂ ਨੇ ਲਾਇਆ ਹੋਇਆ ਜੀ ਬਦਾਮ ਮਿਲਕ ਦਾ।
ਸਾਈਡ ਦੇ ਉੱਤੇ
ਅਬੇ ਇੱਧਰ ਦੇਖੋ ਬਈ।
ਅੱਗੇ ਵੀ ਕਾਫੀ ਲੱਗਿਆ ਹੋਇਆ।
21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਕਹਿੰਦੇ ਗੋਗੀ ਥਾਂਦੀ ਨੇ ਸਾਡੇ ਸੋ ਪਰਮਾਤਮਾ
ਇਹ ਸਾਰੀਆਂ ਸਟਾਲਾਂ ਸਟੂਲਾਂ ਲੱਗੀਆਂ ਹੋਈਆਂ ਜੀ।
ਲੰਬੀ ਉਮਰ ਬਖਸ਼ੇ, ਚੜ੍ਹਦੀ ਕਲਾ ਦੇ ਕਹਿੰਦੇ ਵੀ ਬਹੁਤ ਪਿਆਰਾ ਜਿਹਾ ਬੱਚਾ ਗੋਗੀ ਥਾਂਦੀ ਹੋਰਾਂ ਦਾ ਸਾਡਾ ਭਤੀਜਾ।
ਪਕੌੜੇ, ਰੋਟੀ ਪਾਣੀ,
ਪਿੱਛੇ ਪਤਾ ਨਹੀਂ ਕਹਿੰਦੇ ਵੀ
ਜਲੇਬੀਆਂ, ਕਿਆ ਬਾਤ ਆ ਜੀ। ਬੰਦੇ ਸਾਡੇ ਜਾਣ ਪਛਾਣ ਵਾਲੇ। ਹਾਂ ਬਾਈ, ਕੀ ਹਾਲ ਚਾਲ, ਕਿਵੇਂ ਆ? ਪਕੌੜਿਆਂ ਦਾ ਲੰਗਰ ਚੱਲ ਰਿਹਾ ਜੀ। ਇੱਧਰ ਚੱਲ ਰਿਹਾ ਹੈਗਾ ਫਲ ਫਰੂਟ, ਫਰੂਟ ਚਾਟ। ਅੱਗੇ ਚੱਲਦੇ ਹਾਂ ਜੀ ਆਪਾਂ, ਉੱਧਰ ਆਪਣਾ ਬੰਦੇ ਨੂੰ ਮਿਲੀਏ ਜਿਹਨੂੰ ਮਿਲਣਾ ਹੈਗਾ।
ਹੈਗੇ ਸਾਡੇ ਰਾਈਟ ਸਾਈਡ ਦੇ ਉੱਤੇ।
ਇੱਧਰ ਐਡ ਊਡ ਚੱਲਦੀਆਂ ਨੇ ਜੀ ਸਾਰੀਆਂ ਇਹਨਾਂ ਦੀਆਂ।
ਕਿਚਨਰ ਗੁਰੂ ਘਰ।
ਤੁਹਾਨੂੰ ਮੈਂ ਮੇਲਾ ਘੁੰਮ ਫਿਰ ਕੇ ਦਿਖਾ ਰਿਹਾ ਕਿੱਦਾਂ ਚੱਲ ਰਿਹਾ ਹੈਗਾ। ਤੇ D&S mattress ਵਾਲੇ ਆ ਗਏ। ਜਿਹੜੇ ਵੀ ਕੈਂਬਰਿਜ ਜਾਂ ਕਿਚਨਰ ਦੇ ਵਿੱਚ ਆਪਦਾ ਕੰਮ ਕਾਰ ਕਰਦੇ ਨੇ, ਉਹਨਾਂ ਨੇ ਸਾਰਿਆਂ ਨੇ ਆਪਦਾ ਲਾਇਆ ਹੋਇਆ ਜੀ ਹਿਸਾਬ ਕਿਤਾਬ ਜਿਹਾ।
ਲੈਫਟ ਸਾਈਡ ਦੇ ਉੱਤੇ ਕਿਚਨਰ ਗੁਰੂ ਘਰ ਦੀ ਟੀਮ
ਕੇ ਟਾਊਨ।
ਤੇ ਰਾਈਟ ਕੈਂਬਰਿਜ ਕੁਈਨਜ਼।
ਇੱਧਰ ਪੀਜ਼ੇ ਦੀਆਂ ਲੱਗੀਆਂ ਨੇ ਜੀ।
ਇਹ ਬਾਈ ਹੋਣੀ ਟਾਇਰਾਂ ਵਾਲੇ ਨੇ ਕੋਈ। ਰੀਅਲ ਅਸਟੇਟ ਦਾ ਕੰਮ ਚੱਲ ਰਿਹਾ ਕਿਸੇ ਦਾ, CIBC bank ਵਾਲੇ ਹੋ ਗਏ।
ਮਿਲਟਨ ਰਣਜੀਤ ਸਿੰਘ ਗੋਇਲ ਸੂੰਡ, ਉਹਨਾਂ ਵੱਲੋਂ ਤੇ 300 ਡਾਲਰ ਸਾਡੀ ਭੈਣ ਰਣਜੀਤ ਫੰਗੂੜਾ। ਇਸੇ ਤਰ੍ਹਾਂ ਦੂਜੇ ਦਰਜੇ ਤੇ ਰਹਿਣ ਵਾਲੀਆਂ ਟੀਮਾਂ ਲਈ road side tyre truck service Milton Ranjit Boyle 200 dollar ਤੇ ਗੁਰਜੀਤ ਪੰਗੂੜਾ ਵੱਲੋਂ ਵੀ 200 ਡਾਲਰ। ਸੋ 600 ਡਾਲਰ ਪਹਿਲੇ ਦਰਜੇ ਤੇ ਜਿਹੜੀ ਟੀਮ ਰਹੇਗੀ ਤੇ ਜਿਹੜੀ ਟੀਮ ਦੂਜੇ ਦਰਜੇ ਤੇ ਰਹੇਗੀ, 400 ਡਾਲਰ ਦਾ ਸਪੈਸ਼ਲ ਕੈਸ਼ ਪ੍ਰਾਈਜ਼ ਦਿੱਤਾ ਜਾਵੇਗਾ। ਸੋ ਇੱਧਰ ਪੁੱਲ ਸਟਾਰਟ ਹੋ ਗਿਆ ਹੈ। ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਦਿਓ ਤਾਂ ਕਿ ਇਹਨਾਂ ਸਾਰਿਆਂ ਦੀ ਹੌਸਲਾ ਅਫਜ਼ਾਈ ਹੋ ਜਾਵੇ। ਸੋ ਪਹਿਲੇ ਦਰਜੇ ਲਈ ਵੀ ਕੈਸ਼ ਪ੍ਰਾਈਜ਼ਸ ਆ ਗਏ, ਦੂਜੇ ਦਰਜੇ ਲਈ ਵੀ ਕੈਸ਼ ਪ੍ਰਾਈਜ਼ਸ ਆ ਗਏ। ਸੋ ਪਹਿਲੇ ਦਰਜੇ ਲਈ road side tyre truck services Milton ਤੋਂ ਸਾਡਾ ਵੀਰ ਰਣਜੀਤ ਬੋਇਲ 300 ਡਾਲਰ ਤੇ ਸਾਡੀ ਭੈਣ ਗੁਰਜੀਤ ਪੰਗੂੜਾ ਵੱਲੋਂ ਵੀ 300 ਡਾਲਰ ਦਾ ਸਪੈਸ਼ਲ ਪ੍ਰਾਈਜ਼ ਹੈ। ਇਸੇ ਤਰ੍ਹਾਂ ਦੂਜੇ ਦਰਜੇ ਤੇ ਜਿਹੜੀ ਵੀ ਟੀਮ ਇਹ ਰੱਸਾਕਸ਼ੀ ਵਿੱਚ ਰਹੇਗੀ, ਉਹਦੇ ਲਈ 200 dollar road side tyre truck services Milton ਤੋਂ ਰਣਜੀਤ ਬੋਇਲ ਵੱਲੋਂ ਤੇ 200 ਡਾਲਰ ਗੁਰਜੀਤ ਪੰਗੂੜਾ ਵੱਲੋਂ। ਇਹਨਾਂ ਰੱਸੇ ਦੀਆਂ ਟੀਮਾਂ ਵਿੱਚ ਜਿਹੜੀਆਂ ਟੀਮਾਂ ਪਹਿਲੇ ਤੇ ਦੂਜੇ ਦਰਜੇ ਤੇ ਰਹਿਣਗੀਆਂ। ਇੱਧਰ ਪਹਿਲਾ ਪੁੱਲ ਚੱਲ ਰਿਹਾ ਹੈ, ਸੋ ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਦਿਓ।
ਪਹਿਲਾ ਪੁੱਲ ਜਿਹੜਾ ਹੈਗਾ ਕਿਚਨਰ ਗੁਰੂ ਹੈਗਾ, ਉਹ ਖਿੱਚ ਲਿਆ ਵੀ ਜਿੱਤ ਲਿਆ ਪਹਿਲਾ ਪੁੱਲ। ਸੋ ਇਸ ਤੋਂ ਬਾਅਦ ਬੇਨਤੀ ਹੈ, ਜਿਹੜੇ ਬਾਬਿਆਂ ਦੀ ਆਪਾਂ ਨੇ ਰੱਸਾਕਸ਼ੀ ਕਰਾਉਣੀ ਹੈ, ਉਹ ਵੀ ਪਲੀਜ਼ ਇੱਥੇ ਆ ਕੇ। ਤੇ ਰਾਈਟ ਸਾਈਡ ਤੇ ਬੀਬੀਆਂ ਕਿਚਨਰ ਗੁਰੂ ਘਰ। ਆਪਾਂ ਜ਼ੋਰਦਾਰ ਤਾੜੀਆਂ ਦੇ ਨਾਲ ਇਹਨਾਂ ਦਾ ਉਤਸ਼ਾਹ ਵਧਾਈਏ, ਜ਼ੋਰਦਾਰ ਤਾੜੀਆਂ ਨੇ ਦੋਨਾਂ ਟੀਮਾਂ ਦੇ ਲਈ। ਨਾਲ ਹੀ ਤੁਸੀਂ ਜ਼ੋਰ ਲਾ ਸਕਦੇ, ਚੀਅਰ ਅਪ ਕਰ ਸਕਦੇ ਜਿਹੜੀ ਵੀ ਟੀਮ ਦੇ ਸਮਰਥਕ ਹੋ।
ਉਹਦੇ ਢੀਸ ਹੋਈ ਜਾਂਦੀ ਆ ਉਹ ਕੁੜੀਆਂ, ਉਹਨੂੰ ਪਤਾ ਨਹੀਂ। ਉਹ ਲੈ ਢਿੱਲੇ ਪਿੱਛੇ ਵਾਲੀ ਵੀ ਢਿੱਲਾ ਰੱਸਾ ਦੇ ਕੇ। ਆਹ ਮੌਸਮ ਵਧੀਆ ਹੈ। ਉਹ ਲੈ ਗਏ, ਲੈ ਗਏ, ਲੈ ਗਏ। ਉਹ ਤੇ ਢਿੱਲਾ ਕੰਮ।
ਪਲੀਜ਼ ਬਾਬਿਆਂ ਨੂੰ ਬੇਨਤੀ ਆ ਤੇ ਥੋੜਾ ਸਾਈਡ ਤੇ ਹੋ ਜਾਓ ਤੇ ਅਸੀਂ ਸਾਡੇ ਜਿਹੜੇ ਪ੍ਰਬੰਧਕ
ਟੀਮ ਹੈ ਕਹਿੰਦੇ, ਮੱਲੀ ਮੇਰਾ ਵੀਰ ਆਵਾਜ਼ ਸੁਣਦਾ ਹੋਵੇ, ਆਪਦੀ ਟੀਮ ਨੂੰ ਲੈ ਕੇ ਆ ਗਿਆ ਜੀ। ਪਹਿਲੇ ਦਰਜੇ ਤੇ ਵਾਲੀਬਾਲ MP ਵਰਦੀਸ਼ ਚੱਗੜ ਜੀ ਸਾਡੇ ਵਿਚਕਾਰ ਪਹੁੰਚੇ ਹੈ। ਸੋ
ਬਿਗਲ ਵੱਜਿਆ, ਕੂਚ ਦਾ ਹੁਕਮ ਹੋਇਆ, ਚੜ੍ਹੇ ਸੂਰਮੇ ਸਿੰਘ ਦਲੇਰ ਮੀਆਂ, ਚੜ੍ਹੇ ਪੁੱਤ ਸਰਦਾਰਾਂ ਦੇ ਸ਼ੈਲ ਬਾਂਕੇ, ਜਿਵੇਂ ਬੇਲਿਓਂ ਨਿਕਲਦੇ ਸ਼ੇਰ ਮੀਆਂ। ਚੜ੍ਹੇ ਸਭ ਮਝੈਲ ਦੁਆਬੀਏ ਜੀ, ਜਿਨ੍ਹਾਂ ਨਵਾਏ ਸੀ ਕਿਲ੍ਹੇ ਢੇਰ ਮੀਆਂ। ਸ਼ਾਹ ਮੁਹੰਮਦਾ ਚੜ੍ਹੇ ਜੰਬੂਰ ਖਾਨੇ, ਹੋਆ ਹੁਕਮ ਨਾ ਲਾਂਵਦੇ ਦੇਰ ਮੀਆਂ। ਸੋ ਦੋਵੇਂ ਪਾਸਿਆਂ ਦੀਆਂ ਟੀਮਾਂ ਕਹਿੰਦੇ ਵੀ ਬਿਲਕੁਲ ਤਿਆਰ ਬਰ ਤਿਆਰ ਹੈ ਕਿ ਜਿਵੇਂ ਆਖਦੇ ਹੁੰਦੇ ਵੀ ਬਾਬਿਆਂ ਨੇ ਐਨ ਕਹਿੰਦੇ ਅੱਤ ਕਰਨ ਵਾਲੀ ਗੱਲ ਖੇਡ ਮੈਦਾਨ ਦੇ ਵਿੱਚ ਕਰ ਦਿੱਤੀ ਹੈ। ਮਾਂ ਦੇ ਮੱਖਣੀ ਖਾੜਿਓ ਵੇ ਸੂਰਮਿਓ, ਪੁੱਤਰੋ ਚੁਬਾਰਿਓ ਉਤਰੋ ਫਰਕ ਦੇ ਬਾਜੂ, ਕਹਿੰਦੇ ਖਾਧੇ ਹੋਏ ਕਾਜੂ। ਬਾਬਿਆਂ ਦੀ ਟੀਮ ਮੈਦਾਨੇ ਵੜ ਗਈ, ਤੱਕ ਤੱਕ ਕੇ ਰੱਸੇ ਨੂੰ ਘੂਰੀਆਂ ਵੱਟਦੇ ਘੋੜੇ ਵਾਂਗ ਨੱਚਦੇ, ਜਿਵੇਂ ਅੱਜ ਫੇਰ ਜਵਾਨੀ ਚੜ੍ਹ ਗਈ। ਲਓ ਬਾਬਿਆਂ ਨੂੰ ਇੱਕ ਵਾਰੀ ਫੇਰ ਜਵਾਨੀ ਚੜ੍ਹ ਗਈ, ਮਾਰ ਦਿਓ ਤਾੜੀਆਂ। ਆਹ ਕਹਿੰਦੇ ਲੈ ਕੇ ਖਿੱਚ ਕੇ ਤੇ ਗੱਲ ਕਹਿੰਦੇ ਕਰ ਦਿੱਤੀ, ਲਾ ਦਿੱਤੀ ਹੈ ਟਿਕਾਣੇ। ਐਨ ਕਹਿੰਦੇ ਬਾਬਿਆਂ ਨੇ ਪੈਰ ਨਹੀਂ ਲੱਗਣ ਦਿੱਤੇ, ਉਖੜਦੇ ਪੈਰਾਂ ਦੇ ਵਿੱਚੋਂ ਕਹਿੰਦੇ ਮੁਕਾਬਲਾ ਲੈ ਗਏ ਆ ਜਿੱਤ ਕੇ। ਪਹਿਲੀ ਵਾਰੀ ਜਿਹੜੀ ਟੀਮ ਇਹ ਖੱਬੇ ਪਾਸੇ ਸੀ, ਉਹਨਾਂ ਨੇ ਮੁਕਾਬਲਾ ਜਿਹੜਾ ਜਿੱਤ ਲਿਆ। ਫਿਰ ਪਹਿਲਾ ਰਾਊਂਡ ਜਿਹੜਾ ਜਿਹੜੇ ਖੱਬੇ। ਲਓ ਵੱਜ ਗਈਆਂ ਵਿਸਲਾਂ ਇੱਕ ਵਾਰੀ ਫੇਰ। ਲੈ ਕਹਿੰਦੇ ਵੀ ਪਹਿਲੇ ਹੀ ਝਟਕੇ ਆ ਗਿਆ, ਉਖੜ ਗਏ ਪੈਰ। ਕਹਿੰਦੇ ਵੀ ਜਿੰਨਾ ਚਿਰ ਤਿਆਰੀ ਬੰਨ੍ਹਣ ਨੂੰ ਲਾਤਾ, ਓਨਾ ਚਿਰ ਹਾਰਨ ਨੂੰ ਨਹੀਂ ਲੱਗਿਆ ਕਿ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਫੇਰ ਵਾਰ ਖੰਡੇ ਨਾਲ। ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਪਿਆਰ ਨਾਲ, ਸ਼ੌਕ ਨਾਲ, ਲਾਲਚ ਜਾਂ ਡੰਡੇ ਨਾਲ। ਕਰਵਾਇਆ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਲਓ ਬਈ, ਵੱਜ ਗਈ ਵਿਸਲ ਇੱਕ ਵਾਰੀ। ਜਿੰਨੀਆਂ ਵੀ ਸਾਡੀਆਂ ਭੈਣਾਂ ਬੈਠੀਆਂ, ਮਾਰ ਦਿਓ ਤਾੜੀਆਂ, ਰੱਸਾ ਕਹਿੰਦੇ ਬੱਝ ਗਿਆ। ਇੱਕ ਪਾਸੇ ਕਹਿੰਦੇ ਸੁੱਖੀ ਦੀ ਟੀਮ ਹੈ ਕੈਂਬਰਿਜ ਗਰਲਜ਼ ਔਰ ਦੂਸਰੇ ਪਾਸੇ ਟੀਮ ਹੈ ਗੁਰੂ ਘਰ ਕਿਚਨਰ ਦੀ। ਐਨ ਰੱਸਾ ਕਹਿੰਦੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਬੰਨ੍ਹਿਆ ਹੋਇਆ ਹੈ। ਹੁਣ ਗੱਲ ਕੀ ਬਣਦੀ ਹੈ ਤੇ ਸਮੇਂ ਨੇ ਫੈਸਲਾ ਕਰਨਾ ਕਿ ਮੱਖਣਾਂ ਦੇ ਪੇੜੇ ਤੇ ਮਲਾਈਆਂ ਖਾਣ ਨੂੰ, ਡੋਲੀਆਂ ਤੇ ਰੱਥਾਂ ਤੇਰੇ ਸਹੁਰੇ ਜਾਣ ਨੂੰ, ਰੇਲਾਂ ਤੇ ਹਮੇਲਾਂ ਭਰੀ ਵੰਦ ਪਾਉਣ ਨੂੰ, ਵੀਰਾਂ ਦੀਆਂ ਘੋੜੀਆਂ ਦੇ ਗੀਤ ਗਾਉਣ ਨੂੰ, ਲਾਲ ਸੂਹੀਆਂ ਬੁੱਲ੍ਹੀਆਂ 'ਚ ਸੁੱਤਾ ਜੱਗ ਨੀ, ਹੀਰਿਆਂ ਦੀ ਖਾਣ ਨੂੰ ਵੀ ਲੱਗੀ ਅੱਗ ਨੀ, ਮਹਿੰਦੀ ਵਾਲੇ ਹੱਥਾਂ ਵਿੱਚ ਛੱਲੇ ਮੁੰਦੀਆਂ, ਤੇਰੀਆਂ ਨੇ ਗੱਲਾਂ ਮੇਲਿਆਂ 'ਚ ਹੁੰਦੀਆਂ, ਲੱਕੋਂ ਟੁੱਟ ਜਾਵੇਂ ਗੰਦਲੇ ਨਾ ਕੱਚੀਏ, ਬੱਲੇ ਨੀ ਪੰਜਾਬ ਦੀਏ ਸ਼ੇਰ ਬੱਚੀਏ, ਬੱਲੇ ਨੀ ਪੰਜਾਬ ਦੀਏ ਸ਼ੇਰ ਬੱਚੀਏ। ਕਹਿੰਦੇ ਸ਼ੇਰ ਬੱਚੀਆਂ ਪੰਜਾਬ ਦੀਆਂ, ਉਸ ਪੰਜ ਦਰਿਆਵਾਂ ਦੀ ਧਰਤੀ ਦੀਆਂ ਜੰਮੀਆਂ ਪਲੀਆਂ, ਜਿਨ੍ਹਾਂ ਨੇ ਕਹਿੰਦੇ ਵੀ ਅੱਜ ਆ ਕੇ ਕੈਂਬਰਿਜ ਦੇ ਖੇਡ ਮੇਲੇ ਤੇ ਰੌਣਕਾਂ ਲਾਈਆਂ। ਸੋ ਸਾਗਰ ਲਾਇਆ ਹੋਇਆ ਹੈ। ਸੋ ਇੱਕ ਵਾਰ ਫਿਰ ਬਹੁਤ ਬਹੁਤ ਬੰਦੇ ਕਈ ਤਰ੍ਹਾਂ ਦੀਆਂ ਚੀਜ਼ਾਂ ਚੂਜ਼ਾਂ ਦੀਆਂ ਖਾ ਕੇ ਉਹਨੂੰ ਕਹਿੰਦੇ ਅਸੀਂ ਦੁੱਧ ਮੱਖਣ ਹੀ ਖਾ ਕੇ ਆਏ ਵੀ ਪਤਾ ਲੱਗ ਜੂ, ਬਸ ਏਦਾਂ ਰੱਖਣੀ ਆ ਇਹ। ਮੈਂ ਤੁਹਾਨੂੰ ਦੱਸ ਦਵਾਂ, ਗੱਲ ਕੋਈ ਏਡੀ ਨਹੀਂ ਹੈਗੀ। ਬਸ ਤੁਸੀਂ ਉੱਪਰ ਸੋਟੀ ਵਾਲੇ ਨਿਗਾਹ ਰੱਖਣੀ, ਮੈਂ ਜਿੱਦਾਂ ਫੜੀ ਆ ਉੱਧਰ ਨਹੀਂ ਨਿਗਾਹ ਮਾਰ।
ਮੇਰੇ ਸੱਜੇ ਪਾਸੇ ਸੰਧਵਾਂ ਸਪੋਰਟਸ ਕਲੱਬ ਦੀ ਟੀਮ ਹੈਗੀ ਹੈ ਤੇ ਮੇਰੇ ਖੱਬੇ ਪਾਸੇ ਲੈਫਟ ਸਾਈਡ ਦੇ ਉੱਤੇ ਜਿਹੜੇ ਆ ਤੁਹਾਨੂੰ ਟੈਟੂਆਂ ਵਾਲੇ।
ਨਾਲ ਦੀ ਨਾਲ ਜਿੰਨੇ ਵੀ ਸਾਡੇ ਪ੍ਰਬੰਧਕ ਵੀਰ ਆ, ਜਿੰਨੇ ਵੀ ਸਾਡੇ ਵਲੰਟੀਅਰ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲੈ ਹਟ ਗਿਆ ਹੁਣ, ਹੋ ਗਈ ਇਹਦੀ ਖੁਸ਼ੀ।
ਖੜੇ ਰਹੋ, ਖੜੇ ਰਹੋ।
ਜਦੋਂ ਮੈਂ ਨੇੜੇ ਬੈਠਾ ਇਹ ਟੈਨਸ਼ਨ ਲੱਗਾ।
ਹਾਂਜੀ, ਸ਼ੁਰੂ ਕਰੋ ਜੀ ਕਮੈਂਟਰੀ ਭਾਜੀ। ਇੱਧਰ ਰੱਸੇ ਦੀਆਂ ਦੋਨੋਂ ਮੇਨ ਟੀਮਾਂ ਦਾ ਮੁਕਾਬਲਾ ਸ਼ੁਰੂ ਹੋ ਚੁੱਕਾ ਹੈ।
ਫੇਰ ਖਿੱਚਦੇ ਜਸਵੰਤ ਸਿੰਘ, ਹੁਣ ਕੀ ਦੇਖਦਾ, ਖਿੱਚ ਖਿੱਚ ਜਰਾ। ਇੱਕ ਬੱਚੀ ਕਹਿੰਦੇ ਬਈ ਇਹਦੇ ਮਾਪੇ ਗਵਾਚੇ, ਅਸਲ ਵਿੱਚ ਬੱਚੀ ਨਹੀਂ ਗਵਾਚੀ, ਬੱਚੀ ਤੇ ਸਾਡੇ ਕੋਲ ਹੈ, ਬਹੁਤ ਹੀ ਪਿਆਰੀ ਜੀ ਬੱਚੀ ਹੈ।
ਲਓ ਜੀ, ਹੋਲਡ ਹੋਇਆ ਹੋਇਆ ਰੱਸਾ। ਉਹ ਸਾਰੇ ਉਧਰ ਐਥਲੀਟ ਨੇ ਬੰਦੇ। ਇੱਧਰ ਬਾਈ ਮਿਕਸ ਮੈਚ ਆ।
ਤੇ ਹੁਣ ਗੱਲ ਜਰਾ ਗੌਰ ਨਾਲ ਸੁਣ ਲਿਓ, ਇੱਥੇ ਗੁਰਦੁਆਰੇ ਦਾ ਪ੍ਰਧਾਨ ਵੀ ਖੜਾ ਤੇ ਮੈਂਬਰ ਵੀ ਖੜੇ ਐ। ਜੇ 5 ਮਿੰਟ ਦੇ ਵਿੱਚ ਇਸ ਬੱਚੀ ਦੀ ਮਾਂ ਜਾਂ ਬਾਪ ਨਾ ਆਇਆ ਤੇ ਮੈਂ ਇਹ ਘਰ ਨੂੰ ਲੈ ਜਾਣੀ, ਦੋ ਪਹਿਲਾਂ ਆ ਫਿਰ ਤੀਜੀ ਹੋਵੇ, ਕਿਉਂਕਿ ਬੱਚੀਆਂ ਨਹੀਂ ਮਿਲਦੀਆਂ, ਧੀਆਂ ਨਹੀਂ ਮਿਲਦੀਆਂ। ਮੈਂ ਕਹਿੰਦਾ ਵੀ ਬੜਾ ਆਪਣੇ ਤੌਰ ਤੇ ਪਿਆਰ ਕਰਦਾ, ਮੇਰੇ ਦੋ ਧੀਆਂ ਆ, ਬੜੀ ਪਿਆਰੀ ਜਿਹੀ ਧੀ ਆ, ਇਹ ਨਹੀਂ ਗਵਾਚੀ, ਅਸਲ ਵਿੱਚ ਇਹਦੇ ਮਾਪੇ ਗਵਾਚੇ ਆ। ਕਈ ਕਹਿੰਦੇ ਬਈ ਬੱਚੀ ਦੀ ਮਾਂ ਮਿਲ ਗਈ ਆ, ਇੱਕ ਵਾਰੀ ਤਾੜੀਆਂ ਮਾਰ ਦਿਓ।
ਚਲੋ ਵੀ ਕਰੋ ਹੋਲਡ, ਕਰੋ hold, hold hold hold
ਬੜੀ ਡਾਂਗ ਰੱਖੀ ਮੋਢੇ ਤੇ, ਦੇਖੀ ਕਿਤੇ।
hold hold, ਥੱਲੇ ਥੱਲੇ।
ਲਓ ਵੀ ਇਧਰਲੇ ਪਾਸੇ ਲੱਗ ਗਿਆ ਜੋਰ, ਮਾਰ ਦਿਓ ਤਾੜੀਆਂ। ਕਹਿੰਦੇ
ਆ ਗਿਆ, ਆ ਗਿਆ, ਆ ਗਿਆ।
ਕਹਿੰਦੇ ਬਈ ਵੱਜਦੀਆਂ।
ਰੋਕ ਕੇ, ਰੋਕ ਕੇ, ਆ ਗਿਆ, ਆ ਗਿਆ। ਇੱਧਰ ਨੂੰ ਮੁੜਿਆ ਆ, ਮੁੜਿਆ ਆ, ਮੁੜਿਆ ਆ, ਆ ਗਿਆ, ਆ ਗਿਆ। ਲੈ ਗਏ, ਲੈ ਗਏ ਬਈ ਮੁੰਡੇ, ਲੈ ਗਏ ਐਥਲੀਟ।
ਲਓ ਸਮਰਾ ਸਾਹਿਬ ਨੂੰ ਨਹੀਂ ਜਾਣਾ, ਇੱਥੇ ਰਾਜਪੁਰੇ ਦੇ ਨੇੜੇ ਨੇੜੇ ਰਹੋ। ਅੱਛਾ, ਇਸ ਗੱਲ ਦਾ ਧਿਆਨ ਰੱਖਿਓ ਵੀ ਇਹ ਨਹੀਂ ਵੀ ਆਪਾਂ ਤੁਰਦੇ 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 ਆ ਸਾਰੇ ਸੌਕਰ ਫੀਲਡ ਦਾ ਗੇੜਾ ਕੱਢ ਲਿਆ, ਇੱਥੋਂ ਕੁ ਮੁੜ ਜਾਣਾ।
ਨਹੀਂ ਤਾਂ ਉਹ ਵੀ ਡਿਸਕੁਆਲੀਫਾਈ। ਮੈਂ ਪਹਿਲਾਂ ਵੀ ਦੱਸਿਆ ਸੀ ਵੀ ਲੰਗਰਾਂ ਦੀ ਸੇਵਾ ਜਿਹੜੀ ਹੈ। ਸੋਨੀਆ ਬੜੇ ਪਿੰਡ ਵਾਲਾ ਸਹੋਤਾ ਤੇ ਦੂਸਰੇ ਪਾਸੇ ਗੁਰਦੀਪ ਧਾਲੀਵਾਲ।
ਲਓ ਜੀ, ਲਓ ਜੀ, ਲਓ ਜੀ, ਚੱਲ ਪਿਆ, ਚੱਲ ਪਿਆ ਰੱਸਾ, ਚੱਲ ਪਿਆ ਰੱਸਾ, ਚੱਲ ਪਿਆ ਰੱਸਾ।
ਉਧਰਲੇ ਪਾਸੇ ਵੇਖਦੇ ਬਈ ਸੰਧੂ ਤੇ ਲਾ ਫਿਰ ਲੱਗਿਆ ਹੋਇਆ ਜ਼ੋਰ।
ਇਹ ਤੁਰ ਗਿਆ, ਤੁਰ ਪਿਆ, ਤੁਰ ਪਿਆ।
ਕੌਸ਼ਲ ਬਾਈ
ਉਹ ਲੈ ਗਏ, ਲੈ ਗਏ, ਲੈ ਗਏ।
ਆਹ ਬੱਲੇ ਸਰਵੀ ਸਿੰਘ,
ਇਹ ਮੁੰਡੇ ਸਾਰੇ ਹੀ ਜ਼ੋਰ ਜ਼ੋਰ ਮਰਾਇਆ ਬਈ।
ਆਹ ਬੱਲੇ ਸਰਵੀ ਸਿੰਘ।
ਕਿਆ ਬਾਤ ਹੈ, ਕਿਆ ਬਾਤ ਹੈ, ਏ ਕਿਆ ਬਾਤ ਹੈ, ਉਹ ਕਿਆ ਬਾਤ ਹੈ, ਉਹ ਕਿਆ ਬਾਤ ਹੈ। ਉਹ ਲੈ ਗਏ, ਲੈ ਗਏ, ਲੈ ਗਏ, ਉਹ ਲੈ ਗਏ, ਲੈ ਗਏ, ਲੈ ਗਏ, ਉਹ ਲੈ ਗਏ, ਲੈ ਗਏ, ਲੈ ਗਏ, ਉਹ ਲੈ ਗਏ, ਉਹ ਲੈ ਗਏ ਬਈ, ਲੈ ਗਏ। ਕਿਆ ਬਾਤ ਹੈ, ਸਿਰਾ ਹੀ ਕਰਾਤਾ, ਸਿਰਾ ਹੀ ਕਰਾਤਾ, ਉਹ ਸਿਰਾ ਹੀ ਕਰਾਤਾ ਬਈ, ਸਿਰਾ ਹੀ ਕਰਾਤਾ ਮੁੰਡਿਆਂ ਨੇ। ਕਿਆ ਬਾਤ ਹੈ, ਕੰਮ ਸਿਰਾ ਕਰਤਾ ਜੀ ਇੱਧਰਲਿਆਂ ਨੇ, ਬਾਈ ਹੁਣਾਂ ਨੇ।
ਸੋ ਇੱਕ ਇੱਕ ਪੁੱਲ ਹੁਣ ਕਹਿੰਦੇ ਵੀ ਮੁਕਾਬਲਾ ਫੇਰ ਵੀ ਜਿਹੜਾ ਉਹ ਮੁਸ਼ਕਲ ਹੋ ਗਿਆ।
ਉਧਰ ਸੋਟੀਆਂ ਦਾ ਮੁਕਾਬਲਾ ਚੱਲ ਰਿਹਾ ਜੀ, ਦੇਖ ਸਕਦੇ ਹੋ ਸਾਰੇ ਬੈਲੈਂਸਿੰਗ ਸਟਿਕ।
ਇਹ ਵੀ ਕਹਿੰਦੇ ਵੀ ਤਰ੍ਹਾਂ ਦਾ ਹੋ ਗਿਆ, ਜਿਵੇਂ ਕਹਿੰਦੇ ਹੁੰਦੇ ਸਿਆਣੇ ਤੇ ਭੁੱਖ ਵਿੱਚ ਜਵਾਨੀ ਫਸਣ ਵਾਲੀ।
ਫਤਿਹ ਕਲੱਬ ਤੇ ਸੱਜੇ ਪਾਸੇ ਸੰਧਵਾਂ ਕਲੱਬ। ਸੋ ਦੋਨੋਂ ਟੀਮਾਂ ਇੱਕ ਇੱਕ ਪੁੱਲ ਦੀ ਬਰਾਬਰੀ ਦੇ ਨਾਲ। ਤੀਜੇ ਗੇੜ ਦਾ ਜਿਹੜਾ ਰੱਸਾਕਸ਼ੀ ਦਾ ਇਹਨਾਂ ਦਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ। ਬੜਾ ਦਿਲਚਸਪ ਮੁਕਾਬਲਾ ਸ਼ੁਰੂ ਹੋ ਗਿਆ ਜੀ।
ਜਾਣ ਦੋ।
ਆਪਣੀ ਆਪਣੀ ਟੀਮ ਨੂੰ ਚੀਅਰ ਅਪ ਕਰ ਸਕਦੇ ਆ ਦਰਸ਼ਕ।
ਚਲੋ ਚਲੋ ਚਲੋ।
ਸਰਬਜੀਤ ਭਾਜੀ,
ਕੋਈ ਨਹੀਂ, ਕੋਈ ਨਹੀਂ ਬਾਈ, ਬਹੁਤ ਸੋਹਣਾ, ਐਂ ਡਟੇ ਰਹੋ, ਡਟੇ ਰਹੋ।
ਚਮਕੌਰ ਭਾਜੀ, ਸਾਈਡ ਤੇ ਹੋ, ਇੱਕ ਇੱਕ ਸਮਰਥਕ ਹੀ ਖੜਾ ਹੋਊਗਾ। ਬਾਕੀ ਇੱਧਰ ਵੀ ਮੈਂ ਬੇਨਤੀ ਕਰੂੰਗਾ, ਸਰਬਜੀਤ ਭਾਜੀ, ਸਿਰਫ ਆਪਣਾ ਇੱਕ ਇੱਕ ਸਪੋਰਟਰ ਹੀ ਨਾਲ ਖੜਨ ਦਿਓ, ਬਾਕੀ ਸਾਈਡ ਤੇ ਬਿਠਾ ਦਿਓ ਪਲੀਜ਼। ਆਪਾਂ ਰੂਲ ਸਾਰਿਆਂ ਲਈ ਬਰਾਬਰ ਆ ਜੀ, ਸਿਰਫ ਇੱਕ ਇੱਕ ਸਪੋਰਟਰ ਖੜ ਜੇ ਸਾਈਡ ਤੇ, ਬਾਕੀ ਸਾਰੇ ਪਿੱਛੇ ਰਹਿ ਜਾਓ ਜੀ।
ਬਹੁਤ ਸੋਹਣਾ, ਬਹੁਤ ਸੋਹਣਾ ਵੀਰੇ, ਐਂ ਐਂ ਦੱਬ ਕੇ, ਦੱਬ ਕੇ।
ਨਹੀਂ ਚਮਕੌਰ ਭਾਜੀ, ਪਹਿਲਾਂ ਇੱਕ ਇੱਕ ਹੀ ਕਿਹਾ ਤੁਸੀਂ, ਪਲੀਜ਼ ਥੋੜਾ ਪਿੱਛੇ ਹੋ ਜਾਓ। ਓਕੇ।
ਬਸ ਬਹਿਣ ਵਾਲੇ ਹੀ ਆ, ਤੁਸੀਂ ਖੜੇ ਰਹੋ ਬਸ 2 ਮਿੰਟ। ਪੱਟ ਫੁੱਲ ਗਏ ਉਹਨਾਂ ਦੇ, ਬਸ ਜਿੰਮ ਵਾਲੇ ਆ ਉਹ। ਅਸੀਂ ਵੀ ਜਿੰਮ ਵਾਲੇ ਹੀ ਆ ਤਾਂ। ਫੁੱਲ ਗਏ, ਪੱਟ ਫੁੱਲ ਗਏ।
ਮੇਰਾ ਟਾਈਮ ਹੀ ਹੈਗਾ, ਸਾਰੇ ਹੀ ਬੈਠੇ ਨੇਗੇ, ਬੈਠੇ ਹੀ ਨੇ ਬਾਈ ਸਾਰੇ ਉਧਰ। ਮਾਰ ਲਓ, ਜਾਣ ਦੋ, ਜਾਣ ਦੋ, ਜਾਣ ਦੋ, ਓ ਜਾਣ ਦੋ, ਜਾਣ ਜਾਣ ਦੇ! ਗਏ, ਨਿਕਲ ਗਿਆ ਪੈਰ, ਨਿਕਲ ਗਿਆ ਪੈਰ, ਜਾਣ ਦੇ! ਓ ਗਿਆ, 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 ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਰੱਸਾ। ਖਿੱਚ ਲਾ।
ਬੜੇ ਜ਼ੋਰ ਲੱਗੇ ਦੋਨੋਂ ਟੀਮਾਂ ਦਾ। ਲਓ ਬਈ, ਤੇ ਫਤਿਹ ਕਲੱਬ ਤੀਜੇ ਗੇੜ ਦੇ ਵਿੱਚ ਜੇਤੂ ਰਿਹਾ। ਜ਼ੋਰਦਾਰ ਤਾੜੀਆਂ ਵੀ ਨੌਜਵਾਨਾਂ ਦੇ ਲਈ। ਸੋ ਨਾਲ ਹੀ ਸਾਰੇ ਦਰਸ਼ਕ ਜਿਨ੍ਹਾਂ ਦਾ ਜ਼ੋਰ ਲੱਗਿਆ ਸੀ ਆਪਣੇ ਆਪ ਲਈ ਵੀ।
ਬਹੁਤ ਵਧੀਆ ਬਾਈ, ਬਹੁਤ।
ਸੋ ਬਹੁਤ ਬਹੁਤ
ਲਓ ਜੀ, ਇੱਧਰ ਸੋਟੀਆਂ ਦਾ ਮੁਕਾਬਲਾ, ਤਿੰਨ ਜਣੇ ਬਚਦੇ ਨੇ ਬਾਈ ਹੁਣੀ।
ਦੋਨੋਂ ਟੀਮਾਂ ਨੂੰ ਵਧਾਈਆਂ। ਸੋ ਜਿਹੜੀ ਟੀਮ ਨੇ ਪਾਰਟਿਸਿਪੇਟ ਕੀਤਾ ਵੀ ਉਹ ਵੀ ਰਨਰ ਅਪ ਦੇ ਨਾਲ ਹੀ ਜਿਹੜੀ ਜੇਤੂ ਦੀ ਟੀਮ ਹੈ। ਸੋ ਨਾਲ ਬੇਨਤੀ।
ਸੋ ਇਹ ਸੀਗਾ ਜੀ ਮੇਲਾ, ਕੈਂਬਰਿਜ ਦਾ ਖੇਡ ਮੇਲਾ ਡੇ 2। ਹਜੇ ਇੱਕ ਦੋ ਮੁਕਾਬਲੇ ਹੋਰ ਬਾਕੀ ਨੇਗੇ ਤੇ ਟਾਈਮ ਵੀ ਕਾਫੀ ਹੋ ਚੱਲਿਆ, ਹੁਣ ਤਾਂ ਤਕਰੀਬਨ 6:30 ਹੀ ਹੋ ਗਏ ਨੇਗੇ। ਸੋ ਚੱਲਦੇ ਹਾਂ ਜੀ ਆਪਾਂ ਘਰਾਂ ਨੂੰ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਣਾ ਹੈਗਾ, ਪੰਜਾਬ ਵਾਲੀ ਫੀਲਿੰਗ ਆਈ ਹੋਣੀ ਆ ਦੇਖ ਕੇ। ਤੇ ਕਿਚਨਰ ਵੀ ਹੋ ਰਿਹਾ ਜੀ 30 31 ਅਗਸਤ ਦੇ ਵਿੱਚ। ਸੋ ਪਹੁੰਚ ਸਕਦੇ ਤੁਸੀਂ ਕਿਚਨਰ ਗੁਰਦੁਆਰਾ ਸਾਹਿਬ ਗਰਾਊਂਡ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।